ਸਰ, ਆਪਣਾ ਨਾਮ ਦੱਸੋ।
ਅ, ਮੈਂ ਅ, ਸੁਖਜਿੰਦਰ ਸਿੰਘ, ਐਸਐਚਓ ਸਦਰ ਬਟਾਲਾ।
ਸਰ, ਇਹ ਡੈੱਡ ਬੋਡੀ ਮਿਲੀ ਹੈ, ਕੀ ਹਾਲਾਤ ਹੈ, ਕੀ ਹੈ?
ਅੱਜ ਨਾ ਅ, ਹੁਣੇ ਸੂਚਨਾ ਮਿਲੀ ਸੀ ਕਿ ਕੋਈ ਡੈੱਡ ਬੋਡੀ ਜਿਹੜੀ ਆਪਣੇ ਇੱਥੇ ਪਈ ਆ ਹਾਈਵੇ ਤੇ ਨੇੜੇ ਨੇੜੇ ਬੈਲਾਵੀਟਾ ਹੋਟਲ। ਉਹ ਸੂਚਨਾ ਮਿਲਣ ਤੇ ਮੈਂ ਵੀ ਪਹੁੰਚਾ ਇੱਥੇ, ਆਣ ਕੇ ਦੇਖਿਆ ਇਹਦੇ ਅ, ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ, ਅਭੀ ਅਭੀ ਸ਼ਰਮਾ, ਅਭੀ ਸ਼ਰਮਾ ਇਹਦਾ ਸਰ ਨਾਂ ਹੈ ਜੀ। ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ। ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲਛਮਣ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ। ਤੇ ਕੋਈ ਇੰਜਰੀ ਨਹੀਂ ਇਹਦੇ, ਤੇ ਇਹਦੀ ਵੈਰੀਫਾਈ ਕਰ ਰਹੇ ਹਾਂ ਆਪਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਬਾਰੇ।
ਕਹਿੰਦੇ ਸਰਿੰਜਾਂ ਵਗੈਰਾ ਦੇ ਲਾਗੇ ਪਈਆਂ।
ਨਹੀਂ, ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ, ਜੋ ਵੀ ਹੋਇਆ ਉਹਦੇ ਮੁਤਾਬਕ ਆਪਾਂ ਕਾਰਵਾਈ ਕਰ ਰਹੇ ਹਾਂ।
ਉਮਰ ਤਕਰੀਬਨ?
ਤਕਰੀਬਨ ਇਹਦੀ ਸਤਾਈ, ਛੱਬੀ ਸਤਾਈ ਸਾਲ ਇਹਦੀ ਏਜ ਹੈ ਲੜਕੇ ਦੀ। ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਹਾਂ, ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚ ਆਊਗਾ ਆਪਾਂ ਉਹਨੂੰ ਲੈਵਾਂਗੇ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਪਿੰਡ ਹਰਦੋ ਝੰਡੇ ਆ। ਆ ਸਵੇਰੇ ਸਵੇਰੇ ਜਿਹੜਾ ਵਾ ਇਹ ਜੀ ਜੀ ਸਟਾਰ ਦੇ ਸਾਹਮਣੇ ਆਪੋਜ਼ਿਟ ਸਾਈਡ ਤੇ ਟਰੱਕ ਲਿਆ, ਇੱਥੇ ਇੱਕ ਨੌਜਵਾਨ ਪਿਆ ਵਾ, ਕੀ ਨਾਂ ਲਈਦਾ, ਇੰਜੈਕਸ਼ਨ ਉਹਦੇ ਥੱਲੇ ਡਿੱਗੇ ਨੇ ਉੱਥੇ, ਕੀ ਨਾਂ ਦਾ ਅ, ਮੈਨੂੰ ਲੱਗਦਾ ਡੈਥ ਹੋ ਚੁੱਕੀ ਆ ਉਹਦੀ। ਔਰ ਕਾਫੀ ਦੇਰ ਵੀ ਪੁਲਿਸ ਨੂੰ ਫੋਨ ਕੀਤਾ ਆਪਾਂ, ਲ- ਅੱਧਾ ਘੰਟਾ ਹੋ ਗਿਆ ਵਾ, ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ, ਆ ਆਉਣ ਡਏ ਨੇ। ਅ, ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ। ਮੈਨੂੰ ਲੱਗਦਾ ਪੱਚੀ ਛੱਬੀ ਸਾਲ ਤੋਂ ਘੱਟ ਉਮਰ ਦਾ ਬੱਚਾ ਵਾ ਔਰ ਇੱਥੇ ਪਿਆ ਵਾ, ਮਤਲਬ ਕੀੜਿਆਂ ਮਕੌੜਿਆਂ ਵਾਂਗੂ।
ਲੱਗਦਾ ਹੈ ਲਾਗੇ ਚਾਗੇ ਦਾ, ਪਿੰਡ ਦਾ, ਕਿਤੇ ਦਾ?
ਅ, ਬੜੇ ਲੋਕਾਂ ਨੂੰ ਆਪਾਂ ਫੋਟੋਆਂ ਫੋਟੋਆਂ ਪਾਈਆਂ ਵਾ, ਇੱਥੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ, ਹਾਲ ਤੱਕ ਇਹ ਪਛਾਣ 'ਚ ਨਹੀਂ ਆਇਆ। ਅ, ਤਾਂ ਹੀ ਆਪਾਂ ਖੜੇ ਆ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ, ਜੇ ਆਪਾਂ ਉਸ ਤੋਂ ਬਾਅਦ ਜਿਹੜੀ ਇਹਦੀ ਅ, ਜੇਬਾਂ ਦੀ ਤਲਾਸ਼ੀ ਵਗੈਰਾ ਲਈ ਜਾਊ, ਆਧਾਰ ਕਾਰਡ ਜੋ ਮਿਲੂਗਾ ਇਹਦੇ ਕੋਲ, ਉਸ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਵਾ।
ਕੀ ਲੱਗਦਾ ਹੈ ਮੌਤ ਕਿਵੇਂ ਹੋ ਗਈ?
ਤੇ ਇੰਜੈਕਸ਼ਨ ਪਏ ਨੇ ਲਾਗੇ, ਦਿਖਾਈ ਦੇ ਰਿਹਾ ਜੋ ਪ੍ਰੀਲਿਮਿਨਰੀ ਐਵੀਡੈਂਸ ਆ ਉਹ ਤੋਂ ਇਹ ਦਿਖਾਈ ਦੇ ਰਿਹਾ ਕਿ ਇੰਜੈਕਸ਼ਨਾਂ ਦੀ ਡੈਥ ਹੋਈ ਆ। ਦੋ ਇੰਜੈਕਸ਼ਨ ਲਾਗੇ ਪਏ ਆ, ਇੱਕ ਲੱਗਾ ਵਾ ਤੇ ਇੱਕ ਜਿਹੜਾ ਉਤਰਾ ਖਾਲੀ ਪਿਆ ਵਾ।
ਕਿੰਨੇ ਵਜੇ ਪਤਾ ਲੱਗਾ ਸੀ ਤੁਹਾਨੂੰ?
ਇਹ ਮੈਨੂੰ ਪਤਾ ਲੱਗਾ ਕੋਈ ਸਾਢੇ ਅੱਠ ਅੱਠ ਵਜੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ। ਜਿਹੜੇ ਸੈਰ ਕਰਦੇ ਬੰਦੇ ਉਹਨਾਂ ਵੇਖਿਆ, ਕੋਈ ਰਾਹੀਗੀਰ ਜਾਣ ਡਿਆ, ਦੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ। ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕੀ ਨਾਲ ਦਾ ਕਿ ਵੀ ਆਓ ਇੱਥੇ ਆਹ ਗੱਲ ਆ, ਤੇ ਪਰ ਹਾਲ ਤੱਕ ਆਇਆ ਕੋਈ ਨਹੀਂਗਾ।
ਹਾਂਜੀ,
ਹਾਂਜੀ ਭਾਈ, ਨਾਮ ਦੱਸ ਦਿਓ।
ਨਾਮ
ਮੇਰਾ ਨਾਮ ਰਣਜੀਤ ਸਿੰਘ ਜੀ, ਪਿੰਡ ਹਰਦੋ ਝੰਡੇ ਜੀ।
ਕੀ ਦੇਖਿਆ ਕੀ ਦੇਖਿਆ ਸਵੇਰੇ ਆਣ ਕੇ?
ਅਸੀਂ ਨਾ ਸਵੇ- ਆਹ ਹੁਣੇ ਸਾਨੂੰ ਪਤਾ ਲੱਗਾ, ਫੋਨ ਕੀਤਾ ਇੱਥੋਂ ਵੀ ਇੱਥੇ ਇੱਕ ਮੁੰਡਾ ਵਾ ਕੋਈ ਵੀਹ ਪੰਜੀ ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ। ਤੇ ਅਸੀਂ ਉੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ, ਤਾਂ ਸਾਡੇ 'ਚ ਕੋਈ ਪਛਾਣ 'ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ। ਤੇ ਟੀਕੇ ਪਏ ਨੇ ਲਾਗੇ, ਪਾਣੀ ਦੀ ਬੋਤਲ ਵੀ ਪਈ ਆ, ਇੱਕ ਟੀਕਾ ਉਹਨੇ ਲਾ ਲਿਆ ਵਾ ਤੇ ਇੱਕ ਟੀਕਾ ਉੱਦਾਂ ਭਰਿਆ ਪਿਆ ਜੇ। ਤੇ ਇਹੋ ਕੁਛ ਦੇਖਿਆ। ਬਾਕੀ ਪੁਲਿਸ ਨੂੰ ਪ੍ਰਧਾਨ ਸਾਹਿਬ ਨੇ ਫੋਨ ਕੀਤਾ, ਨਹੀਂ ਅਜੇ ਤੱਕ ਪਹੁੰਚੀ ਨਹੀਂ ਪੁਲਿਸ, ਪਹੁੰਚਣ ਵਾਲੀ ਆ ਗਈ ਹੈ। ਹਾਂਜੀ।
ਸਰ ਸਰ ਆਪਣਾ ਨਾਮ ਦੱਸ ਦਿਓ।
ਅ, ਮੈਂ ਅ, ਸੁਖਜਿੰਦਰ ਸਿੰਘ, ਐਸਐਚਓ ਸਦਰ ਬਟਾਲਾ।
ਸਰ, ਇਹ ਡੈੱਡ ਬੋਡੀ ਪਈ ਹੈ, ਕੀ ਹਾਲਾਤ ਹੈ, ਕਿਹਦੀ ਹੈ?
ਅੱਜ ਨਾ ਅ, ਹੁਣੇ ਹੀ ਸੂਚਨਾ ਮਿਲੀ ਸੀ ਕਿ ਡੈੱਡ ਬੋਡੀ ਜਿਹੜੀ ਆਪਣੇ ਇੱਥੇ ਪਈ ਆ ਹਾਈਵੇ ਤੇ ਨੇੜੇ ਨੇੜੇ ਬੈਲਾਵੀਟਾ ਹੋਟਲ। ਉਹ ਸੂਚਨਾ ਮਿਲਣ ਤੇ ਮੈਂ ਵੀ ਪਹੁੰਚਾ ਇੱਥੇ, ਆਣ ਕੇ ਦੇਖਿਆ ਇਹਦੇ ਅ, ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ, ਅਭੀ ਅਭੀ ਸ਼ਰਮਾ, ਅਭੀ ਸ਼ਰਮਾ ਇਹਦਾ ਸਰ ਨਾਂ ਹੈ ਜੀ। ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ। ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲਛਮਣ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ। ਤੇ ਕੋਈ ਇੰਜਰੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਹਾਂ ਆਪਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਬਾਰੇ।
ਸਰ, ਕਹਿੰਦੇ ਸਰਿੰਜਾਂ ਵਗੈਰਾ ਇਹਦੇ ਲਾਗੇ ਪਈਆਂ ਸੀ।
ਨਹੀਂ, ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ, ਜੋ ਵੀ ਹੋਇਆ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ।
ਉਮਰ ਤਕ- ਤਕਰੀਬਨ ਕਿੰਨੀ ਕੁ ਹੈਗੀ ਹੈ?
ਤਕਰੀਬਨ ਇਹਦੀ ਸਤਾਈ, ਛੱਬੀ ਸਤਾਈ ਸਾਲ ਇਹਦੀ ਏਜ ਹੈ ਲੜਕੇ ਦੀ। ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਹਾਂ, ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚ ਆਊਗਾ ਆਪਾਂ ਉਹਨੂੰ ਲੈਵਾਂਗੇ।